ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Punjabi Link Media ਤੇ ਮੈਂ ਗੁਰਪ੍ਰੀਤ ਸਿੰਘ। ਅੱਜ ਦੀਆਂ ਮੁੱਖ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ। ਖਬਰਾਂ ਦੀ ਜਾਣਕਾਰੀ ਜਾਣਨ ਤੋਂ ਪਹਿਲਾਂ ਨਿਗਾਹ ਮਾਰਦੇ ਹਾਂ ਸੁਰਖੀਆਂ ਦੇ ਵੱਲ। ਧੂਣੀ ਕਾਰਨ ਘਰ ਨੂੰ ਲੱਗੀ ਅੱਗ, ਪਿਤਾ ਤੇ ਅਪਾਹਿਜ ਧੀ ਦੀ ਮੌਤ। ਵਾਤਾਵਰਣ ਦੀ ਜ਼ਿੰਮੇਵਾਰੀ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ। ਯੂਥ ਕਲੱਬ ਦੁਆਰਾ ਰਾਸ਼ਟਰੀ ਯੁਵਾ ਦਿਵਸ ਤੇ ਬਿਰਧ ਆਸ਼ਰਮ ਦਾ ਦੌਰਾ। ਲੁਧਿਆਣਾ ਸਬਜ਼ੀ ਮੰਡੀ 'ਚ ਜਾਮ ਤੋਂ ਛੁਟਕਾਰਾ। ਐਗਰੀਕਲਚਰ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦੀ ਬੈਠਕ। ਤੇ ਹੁਣ ਖਬਰਾਂ ਵਿਸਤਾਰ ਦੇ ਨਾਲ। ਦੱਸ ਦਈਏ ਕਿ ਥਾਣਾ ਬੀ ਡਿਵੀਜ਼ਨ ਅਧੀਨ ਮਾਹਨਾ ਸਿੰਘ ਚੌਂਕ ਚੂਹੜ ਗਲੀ 'ਚ ਅਚਾਨਕ ਅੱਗ ਲੱਗਣ ਨਾਲ ਬਜ਼ੁਰਗ ਪਿਤਾ ਤੇ ਦਿਵਿਆਂਗ ਧੀ ਦੀ ਮੌਤ ਹੋ ਗਈ। ਕਾਰਨ ਲੋਹੜੀ ਦੀ ਧੂਣੀ ਦੀ ਚਿੰਗਾਰੀ ਦੱਸੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੀ 7-8 ਗੱਡੀਆਂ ਤੁਰੰਤ ਪਹੁੰਚ ਗਈਆਂ। ਲੋਕਾਂ ਤੇ ਪੁਲਿਸ ਨੇ ਰਾਹਤ ਕਾਰਜ ਸ਼ੁਰੂ ਕੀਤੇ। ਅੱਗ ਭਿਆਨਕ ਸੀ, ਜਿਸ ਤੇ ਕਾਬੂ ਪਾਉਣਾ ਔਖਾ ਸੀ। ਘਰ ਮਾਲਕ ਤੇ ਪਰਿਵਾਰਕ ਮੈਂਬਰ ਪਹਿਲੀ ਮੰਜ਼ਲ ਤੇ ਸਨ। ਅੱਗ ਲੱਗਦੇ ਹੀ ਸਾਰਾ ਪਰਿਵਾਰ ਛੱਤ ਤੇ ਚੜ੍ਹ ਗਿਆ। ਪਹਿਲਾਂ ਪਰਿਵਾਰ ਨੇ ਟੈਂਕੀ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਵੱਧਦੀ ਗਈ। ਬਜ਼ੁਰਗ ਪਿਤਾ ਤੇ ਧੀ ਪਹਿਲੀ ਮੰਜ਼ਲ ਤੇ ਸੌ ਰਹੇ ਸਨ, ਜਲਦੀ ਬਾਹਰ ਨਾ ਨਿਕਲ ਸਕੇ। ਲੋਕਾਂ ਨੇ ਦੱਸਿਆ ਕਿ ਦਮ ਘੁੱਟਣ ਕਾਰਨ ਉਹਨਾਂ ਦੀ ਮੌਤ ਹੋ ਗਈ। ਸਵੇਰੇ 4 ਵਜੇ ਅੱਗ ਤੇ ਕਾਬੂ ਪਾਇਆ ਗਿਆ। ਗੁਆਂਢੀਆਂ ਨੇ ਪਰਿਵਾਰ ਦੇ ਬਾਕੀ ਮੈਂਬਰਾਂ ਨੂੰ ਛੱਤਾਂ ਰਾਹੀਂ ਬਾਹਰ ਕੱਢਿਆ। ਦੋ ਮੌਤਾਂ ਹੋਈਆਂ ਤੇ ਵੱਡਾ ਨੁਕਸਾਨ ਹੋਇਆ। ਪੀੜਤ ਪਰਿਵਾਰ ਨੇ ਇਨਸਾਫ ਤੇ ਮਦਦ ਦੀ ਮੰਗ ਕੀਤੀ ਹੈ। ਖਾਲਸਾ ਕਾਲਜ ਕੁੜੀਆਂ ਲੁਧਿਆਣਾ ਦੇ 7 ਰੋਜ਼ਾ ਸਾਲਾਨਾ NSS camp ਦਾ ਛੇਵਾਂ ਦਿਨ ਸਿਹਤਮੰਦ ਜੀਵਨ, ਟਿਕਾਊ ਅਭਿਆਸਾਂ ਅਤੇ ਵਾਤਾਵਰਣ ਜ਼ਿੰਮੇਵਾਰੀ ਤੇ ਕੇਂਦਰਿਤ ਰਿਹਾ, ਜਿਸ ਨੇ ਵਿਦਿਆਰਥੀਆਂ ਤੇ ਭਾਈਚਾਰਾ ਤੇ ਅਸਰ ਪਾਇਆ। ਛੇਵੇਂ ਦਿਨ ਪੁਰਾਣੇ ਕੱਪੜਿਆਂ ਦੀ ਅਪਸਾਈਕਲਿੰਗ ਵਰਕਸ਼ਾਪ ਹੋਈ, ਜੋ ਗ੍ਰਹਿ ਵਿਗਿਆਨ ਵਿਭਾਗ ਦੇ ਸਹਿਯੋਗ ਨਾਲ ਡਾਕਟਰ ਅਮਰਿੰਦਰ ਕੌਰ ਦੀ ਅਗਵਾਈ ਅਤੇ ਕਿਰਨ ਦੀ ਮਦਦ ਨਾਲ ਕਰਵਾਈ ਗਈ। ਇਹ workshop best out of waste ਤੇ ਆਧਾਰਿਤ ਸੀ, ਜਿਸ ਨਾਲ ਕੱਪੜਿਆਂ ਤੋਂ ਬੈਗ ਬਣਾਏ ਗਏ। ਵਲੰਟੀਅਰ ਨੇ ਕੱਟਣ, ਸਿਲਾਈ ਤੇ ਡਿਜ਼ਾਈਨ ਕਰਨ ਦੀਆਂ ਤਕਨੀਕਾਂ ਦੱਸੀਆਂ। ਸੈਸ਼ਨ ਵਿੱਚ ਵਿਦਿਆਰਥੀਆਂ ਨੂੰ ਵਾਤਾਵਰਨ ਅਨੁਕੂਲ ਆਦਤਾਂ ਪਾਉਣ ਲਈ ਕਿਹਾ ਗਿਆ। ਬਾਜਰੇ ਦੀ ਵਰਤੋਂ ਕਰਕੇ ਕੇਕ ਤੇ ਚਾਹ ਬਣਾਉਣ ਬਾਰੇ ਦਵਿੰਦਰ ਕੌਰ ਨੇ ਬਾਜਰੇ ਦੇ ਫਾਇਦੇ ਦੱਸੇ। ਉਹਨਾਂ ਨੇ ਬਾਜਰੇ ਦਾ ਕੇਕ ਬਣਾ ਕੇ ਦਿਖਾਇਆ। ਕੈਂਪ ਵਿੱਚ ਦਵਿੰਦਰ ਕੌਰ ਨੇ ਵੀਟ ਗ੍ਰਾਸ ਦੀ ਮਹੱਤਤਾ ਦੱਸੀ। ਵਲੰਟੀਅਰ ਨੂੰ ਬਾਜਰੇ ਦੀਆਂ ਕਿਸਮਾਂ ਬਾਰੇ ਦੱਸਿਆ ਗਿਆ। ਸੈਸ਼ਨ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਵੰਡੀਆਂ ਗਈਆਂ। ਕਾਲਜ ਵਿੱਚ ਲੋਹੜੀ ਮਨਾਈ ਗਈ। ਬਾਅਦ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਲਈ ਪਲਾਸਟਿਕ ਬੈਗਾਂ ਵਿਰੁੱਧ ਰੈਲੀ ਕੀਤੀ ਗਈ। ਖਾਲਸਾ ਕਾਲਜ ਕੁੜੀਆਂ ਦੇ ਯੂਥ ਕਲੱਬ ਨੇ ਰਾਸ਼ਟਰੀ ਯੁਵਾ ਦਿਵਸ 2026 ਮੌਕੇ ਸਵਾਮੀ ਵਿਵੇਕਾਨੰਦ ਆਸ਼ਰਮ, ਮਾਡਲ ਟਾਊਨ, ਲੁਧਿਆਣਾ ਵਿਖੇ ਸਵਾਮੀ ਵਿਵੇਕਾਨੰਦ ਦਾ ਜਨਮ ਦਿਨ ਮਨਾਇਆ। 13 ਵਿਦਿਆਰਥੀ ਵਲੰਟੀਅਰਾਂ ਨੇ ਤਿੰਨ ਫੈਕਲਟੀ ਮੈਂਬਰਾਂ ਦੀ ਨਿਗਰਾਨੀ ਕੀਤੀ, ਆਸ਼ਰਮ ਦਾ ਦੌਰਾ ਕੀਤਾ ਅਤੇ ਸਵੈ ਨੂੰ ਜਗਾਓ, ਵਿਸ਼ਵ ਨੂੰ ਪ੍ਰਭਾਵਿਤ ਕਰੋ ਵਿਸ਼ੇ ਉੱਤੇ ਸਵੈ ਜਾਗਰੂਕਤਾ, ਮਨੁੱਖਤਾ ਦੀ ਸੇਵਾ ਤੇ ਜ਼ੋਰ ਦਿੱਤਾ। ਯੂਥ ਕਲੱਬ ਨੇ ਆਸ਼ਰਮ ਵਿੱਚ ਲੋੜੀਂਦੇ ਕਰਿਆਨੇ ਦਾ ਸਮਾਨ ਦਾਨ ਕੀਤਾ, ਬਜ਼ੁਰਗਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਦੁਪਹਿਰ ਦਾ ਖਾਣਾ ਪਰੋਸਿਆ। ਵਿਦਿਆਰਥੀਆਂ ਨੇ ਆਸ਼ਰਮ ਵਿੱਚ ਸਵਾਮੀ ਵਿਵੇਕਾਨੰਦ ਮੈਡੀਟੇਸ਼ਨ ਸੈਂਟਰ ਵਿੱਚ ਧਿਆਨ ਵੀ ਲਗਾਇਆ। ਪ੍ਰਿੰਸੀਪਲ ਨੇ ਯੂਥ ਕਲੱਬ ਅਤੇ ਫੈਕਲਟੀ ਮੈਂਬਰਾਂ ਦੀ ਸ਼ਲਾਘਾ ਕੀਤੀ। ਲੁਧਿਆਣਾ ਸਬਜ਼ੀ ਮੰਡੀ 'ਚ ਸੜਕਾਂ ਤੇ ਫੜੀਆਂ ਲੱਗਣ ਨਾਲ ਹੋਣ ਵਾਲੀ ਟ੍ਰੈਫਿਕ ਦੀ ਸਮੱਸਿਆ ਛੇਤੀ ਹੀ ਹੱਲ ਹੋ ਜਾਵੇਗੀ। ਮੁੱਖ ਸੜਕਾਂ ਤੇ ਫੜੀਆਂ ਲੱਗਣ ਕਾਰਨ ਹਰ ਰੋਜ਼ ਲੱਗਣ ਵਾਲੇ ਜਾਮ ਨਾਲ ਆੜ੍ਹਤੀਆਂ ਤੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ। ਇਸ ਲਈ ਆੜ੍ਹਤੀਆਂ ਨੇ ਮਾਰਕੀਟ ਕਮੇਟੀ ਨੂੰ ਸ਼ਿਕਾਇਤਾਂ ਦਿੱਤੀਆਂ ਸਨ। ਮੰਡੀ ਬੋਰਡ ਹੁਣ ਗੇਟ ਨੰਬਰ 3 ਕੋਲ ਫੜੀ ਧਾਰਕਾਂ ਲਈ ਨਵਾਂ ਸ਼ੈੱਡ ਬਣਾ ਰਿਹਾ ਹੈ, ਜਿੱਥੇ ਉਹਨਾਂ ਨੂੰ ਪੱਕੀ ਜਗ੍ਹਾ ਮਿਲੇਗੀ ਤੇ ਟ੍ਰੈਫਿਕ ਠੀਕ ਰਹੇਗੀ। ਰੇਹੜੀ ਫੜੀ ਐਸੋਸੀਏਸ਼ਨ ਦੇ ਪ੍ਰਧਾਨ ਰਮੇਸ਼ ਬਠਲਾ ਨੇ ਕਿਹਾ ਕਿ ਉਹਨਾਂ ਦੀਆਂ ਮੰਗਾਂ ਤੇ ਸ਼ੈੱਡ ਬਣ ਰਿਹਾ ਹੈ। ਉਹਨਾਂ ਕਿਹਾ ਕਿ ਰਜਿਸਟਰਡ ਫੜੀ ਧਾਰਕਾਂ ਨੂੰ ਪਹਿਲ ਦਿੱਤੀ ਜਾਵੇਗੀ। ਮਾਰਕੀਟ ਕਮੇਟੀ ਦੇ ਸਕੱਤਰ ਹਰਿੰਦਰ ਸਿੰਘ ਗਿੱਲ ਨੇ ਕਿਹਾ ਕਿ ਸ਼ੈੱਡ ਦਾ ਕੰਮ ਜਲਦੀ ਪੂਰਾ ਹੋ ਜਾਵੇਗਾ ਤੇ ਐਸੋਸੀਏਸ਼ਨ ਮੈਂਬਰਾਂ ਨਾਲ ਮਿਲ ਕੇ ਜਗ੍ਹਾ ਵੰਡੀ ਜਾਵੇਗੀ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਹੋ ਸਕੇ। ਐਗਰੀਕਲਚਰ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦੀ ਮੀਟਿੰਗ ਪ੍ਰਧਾਨ ਸੁਸ਼ੀਲ ਕੁਮਾਰ ਦੀ ਪ੍ਰਧਾਨਗੀ ਹੇਠ ਪੈਨਸ਼ਨ ਭਵਨ 'ਚ ਹੋਈ। ਲੋਹੜੀ ਤੇ ਮਾਘੀ ਦੀ ਵਧਾਈ ਦਿੱਤੀ ਗਈ ਅਤੇ 2025 'ਚ ਡੀਏ ਦੀ ਕਿਸ਼ਤ ਜਾਰੀ ਨਾ ਕਰਨ ਦੀ ਨਿੰਦਾ ਕੀਤੀ ਗਈ। ਡੀਏ ਜਾਰੀ ਨਾ ਹੋਣ ਤੇ ਪੈਨਸ਼ਨਰ ਵਿਰੋਧੀ ਵਰ੍ਹੇ ਵਜੋਂ ਮਨਾਉਣ ਲਈ ਕਿਹਾ ਗਿਆ। ਬਕਾਇਆ ਡੀਏ, ਪੁਰਾਣੀ ਪੈਨਸ਼ਨ ਬਹਾਲੀ, 2.59 ਦਾ ਫੈਕਟਰ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਨਾ ਕਰਨ ਤੇ ਵੀ ਰੋਸ ਜਤਾਇਆ ਗਿਆ। 2026 ਦਾ ਕੈਲੰਡਰ ਜਾਰੀ ਕੀਤਾ ਗਿਆ ਅਤੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ। ਇੰਦਰਪਾਲ ਸੈਣੀ, ਜਰਨੈਲ ਸਿੰਘ ਡਾਂਗੋ, ਦਵਿੰਦਰ ਪੁਰੀ, ਰਾਜਨ ਕੁਮਾਰ, ਗੋਵਰਧਨ ਕੁਮਾਰ, ਧਰਮਪਾਲ ਸਿੰਘ, ਹਰਚੰਦ ਸਿੰਘ, ਜਗਤਾਰ ਸਿੰਘ, ਮਹਿੰਦਰ ਕੁਮਾਰ ਸ਼ਾਰਦਾ ਅਤੇ ਗੁਰਚਰਨ ਸਿੰਘ ਦੁੱਗਾ, ਵਿਜੇ ਮਰਜਾਰਾ, ਪਵਿੱਤਰ ਸਿੰਘ, ਅਵਤਾਰ ਸਿੰਘ ਐਤੀਆਨਾ ਵੀ ਸ਼ਾਮਲ ਹੋਏ। ਤੇ ਇਹ ਸੀ ਜੀ ਅੱਜ ਦੀ ਮੁੱਖ ਖਬਰ। ਇਸ ਤਰ੍ਹਾਂ ਦੀ ਹੋਰ ਖਬਰਾਂ ਵੇਖਣ ਦੇ ਲਈ ਜੁੜੇ ਰਹੋ Punjabi Link Media ਚੈਨਲ ਦੇ ਨਾਲ। ਧੰਨਵਾਦ।